ਹਾਂ ਜੀ, ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਵੀਰਾਂ ਦਾ, ਸਰੋਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਬੜੇ ਦੂਰੋਂ ਦੂਰੋਂ ਫੋਨ ਕਰਦੇ ਆ। ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਜੋ ਕੋਈ ਸਾਡੇ ਕੋਲ ਇਤਿਹਾਸ ਆਉਂਦਾ ਹੈ, ਅਸੀਂ ਉਸੇ 'ਚ ਹੀ ਪਾਉਂਦੇ ਹਾਂ, ਕੋਈ ਮਨ ਘੜਤ ਨਹੀਂ ਪਾਉਂਦੇ ਹੁੰਦੇ। ਤੇ ਸਾਰਿਆਂ ਦਾ ਬਹੁਤ ਧੰਨਵਾਦ। ਮਹਾਰਾਜਾ ਜੋ ਬਿਕਰਮਾਜੀਤ ਹੋਇਆ, ਉਹਨੇ ਆਪਦੇ ਰਾਜ ਦੇ ਵਿੱਚ ਆਪਦੇ ਮੰਤਰੀਆਂ ਨੂੰ, ਉਹਦੇ ਬੜੇ ਸਹੀ ਫੈਸਲੇ ਸੀ, ਮੰਨਿਆ ਵਾ ਰਾਜਾ ਸੀ ਇੱਕ। ਉਹਨੇ ਇੱਕ ਦਿਨ ਬ੍ਰਾਹਮਣਾਂ ਨੂੰ ਪੁੱਛਿਆ, ਕਹਿੰਦਾ, ਮੈਂ ਬਿਕਰਮਾਜੀਤ ਰਾਜਾ ਕਿੱਥੋਂ ਬਣਿਆ, ਕਿਵੇਂ ਬਣਿਆ? ਉਹ ਪੰਡਤ ਨੇ ਸੋਚਿਆ ਵੀ ਇਹ ਕੋਈ ਜੋਤਿਸ਼ ਵਿੱਦਿਆ 'ਚ ਤਾਂ ਗੱਲ ਆਉਣ ਵਾਲੀ ਹੈ ਨਹੀਂ। ਉਹ ਘਰੇ ਜਾ ਕੇ ਉਦਾਸ ਹੋ ਕੇ ਬੈਠ ਗਿਆ। ਪੰਡਤ ਦੇ ਇੱਕ ਨੌਜਵਾਨ ਲੜਕੀ ਤੀ, ਉਹ ਕਹਿੰਦੀ, ਪਿਤਾ ਜੀ, ਤੁਸੀਂ ਅੱਜ ਉਦਾਸ ਜਿਹੇ ਕਿਉਂ ਬੈਠੇ ਹੋ? ਉਹ ਕਹਿੰਦਾ, ਪੁੱਤਰ, ਬਿਕਰਮਾਜੀਤ ਰਾਜਾ ਕਹਿੰਦਾ, ਮੈਨੂੰ ਦੱਸੋ ਮੈਂ ਬਿਕਰਮਾਜੀਤ ਕਿਉਂ ਬਣਿਆ? ਉਹ ਕਹਿੰਦੀ, ਲੈ, ਇਹ ਤਾਂ ਗੱਲ ਹੀ ਕੁਛ ਨਹੀਂ। ਕਹਿੰਦੀ, ਤੂੰ ਉਹਨੂੰ ਐਂ ਕਰੀਂ ਬਾਪੂ, ਐਂ ਕਹਿ ਦੀਂ ਵੀ ਫਲਾਨੇ ਜੰਗਲ ਦੇ ਵਿੱਚ ਇੱਕ ਸਾਧਾਂ ਦਾ ਟੋਲਾ ਬੈਠਾ ਹੈ, ਉੱਥੇ ਇੱਕ ਸਾਧ ਸੁਆਹ ਖਾਂਦਾ ਹੈ, ਉਹ ਦੱਸੂਗਾ। ਕਹਿੰਦਾ, ਚੰਗਾ। ਉਹ ਕਹਿੰਦਾ, ਮਹਾਰਾਜ, ਵੀ ਜਿਹੜਾ ਜੰਗਲ ਹੈ, ਇਹਦੇ ਵਿੱਚ ਇੱਕ ਸਾਧਾਂ ਦਾ ਟੋਲਾ ਬੈਠਾ ਹੈ, ਉਹਨਾਂ 'ਚ ਇੱਕ ਸਾਧ ਆ, ਸੁਆਹ ਖਾਂਦਾ ਹੈ, ਉਹ ਤੁਹਾਨੂੰ ਦੱਸੂਗਾ। ਭਈ ਜਦੋਂ ਰਾਜਾ ਬਿਕਰਮਾਜੀਤ ਉਧਰ ਨੂੰ ਤੁਰ ਪਿਆ ਤੇ ਉਹੀ ਗੱਲ, ਅਗਾਂਹ ਟੋਲਾ ਮਿਲਿਆ ਸਾਧਾਂ ਦਾ ਤੇ ਇੱਕ ਸਾਧ ਸੁਆਹ ਦੇ ਫੱਕੇ ਖਾਈ ਮਾਰੀ ਚੱਲੇ। ਜਦੋਂ ਉਹਨੇ ਬਿਕਰਮਾਜੀਤ ਦੇਖਿਆ, ਉਹ ਕਹਿੰਦਾ, ਧੰਨ ਹੈ ਬਿਕਰਮਾਜੀਤ, ਜਿਹਨੇ ਤੈਂ ਮੈਨੂੰ ਸੁਆਹ ਖਾਣੋਂ ਹਟਾਤਾ। ਬਿਕਰਮਾਜੀਤ ਕਹਿਣ ਲੱਗਾ, ਮੇਰਾ ਇਹਨੂੰ ਨਾਂ ਦਾ ਕਿੱਥੋਂ ਪਤਾ ਲੱਗ ਗਿਆ? ਉਹ ਕਹਿੰਦਾ, ਚੱਲ ਤੂੰ ਸੁਆਹ ਖਾਣੋਂ ਤਾਂ ਹਟ ਗਿਆ, ਮੈਨੂੰ ਐਂ ਦੱਸ ਵੀ ਮੈਂ ਬਿਕਰਮਾਜੀਤ ਕਿੱਥੋਂ ਬਣ ਗਿਆ? ਉਹ ਕਹਿੰਦਾ, ਤੂੰ ਗਾਹਾਂ ਜਾ, ਇੱਕ ਸਾਧ ਅੱਗ ਖਾਂਦਾ ਹੈ, ਤੈਨੂੰ ਉਹ ਦੱਸੂਗਾ। ਉਹ ਜਦੋਂ ਗਾਹਾਂ ਗਿਆ, ਉਹੀ ਗੱਲ, ਸਾਧ ਅੱਗ ਖਾਈ ਜਾਵੇ। ਪਰ ਜਦੋਂ ਬਿਕਰਮਾਜੀਤ ਉਹਦੇ ਸਾਹਮਣੇ ਹੋਇਆ, ਉਹ ਕਹਿੰਦਾ, ਧੰਨ ਹੈ ਬਿਕਰਮਾਜੀਤ, ਜਿਹਨੇ ਤੈਂ ਮੈਨੂੰ ਅੱਗ ਖਾਣੋਂ ਹਟਾਤਾ। ਉਹ ਕਹਿੰਦਾ, ਤੂੰ ਅੱਗ ਖਾਣੋਂ ਤਾਂ ਹਟ ਗਿਆ, ਤੂੰ ਮੈਨੂੰ ਐਂ ਦੱਸ ਮੈਂ ਬਿਕਰਮਾਜੀਤ ਕਿੱਥੋਂ ਬਣਿਆ? ਉਹ ਕਹਿੰਦਾ, ਤੂੰ ਐਂ ਕਰ, ਗਾਹਾਂ ਜਾ। ਉਹ ਗਾਹਾਂ ਗਿਆ, ਇੱਕ ਸਾਧ ਬੈਠਾ। ਉਹ ਕਹਿੰਦਾ, ਧੰਨ ਹੈ ਬਿਕਰਮਾਜੀਤ, ਜਿਹਨੇ ਤੇਰੇ ਦਰਸ਼ਨ ਹੋ ਗਏ। ਕਹਿੰਦਾ, ਮੈਨੂੰ ਐਂ ਦੱਸ ਵੀ ਮੈਂ ਬਿਕਰਮਾਜੀਤ ਕਿੱਥੋਂ ਹੋਇਆ? ਉਹ ਕਹਿੰਦਾ, ਜਿਹੜਾ ਫਲਾਨਾ ਰਾਜਾ, ਉਹਦੇ ਇੱਕ ਲੜਕਾ ਜੰਮੂਗਾ, ਉਹ ਤੈਨੂੰ ਦੱਸੂਗਾ। ਕਹਿੰਦਾ, ਅੱਛਾ। ਕਹਿੰਦਾ, ਹਾਂ। ਤੇ ਭਾਈ ਉਹ ਤਾਂ ਸਾਧ ਬਣ ਗਿਆ ਰਾਜਾ। ਸਾਧ ਬਣ ਕੇ ਉੱਥੇ ਧੂਣਾ ਲਾ ਲਿਆ ਰਾਜੇ ਦੇ ਮਹਿਲਾਂ ਕੋਲੇ। ਰਾਜੇ ਨੇ ਕਿਹਾ, ਕਹਿੰਦਾ, ਮਹਾਰਾਜ ਦੱਸੋ ਕੀ ਸੇਵਾ ਕਰੀਏ? ਉਦੋਂ ਸਾਧ ਸੰਤ ਦੀ ਬਹੁਤ ਸੇਵਾ ਹੁੰਦੀ ਤੀ। ਤੇ ਉਹ ਕਹਿਣ ਲੱਗਿਆ, ਤੇਰੇ ਜਿਹੜਾ ਪੁੱਤ ਜੰਮੂਗਾ, ਜਦੋਂ ਜਨਮ ਲੈ ਲਿਆ, ਮੈਨੂੰ ਉਹਨੂੰ ਮਿਲਾਈਂ ਤੂੰ। ਕਹਿੰਦਾ, ਚੰਗਾ। ਜਦੋਂ ਉਹ ਲੜਕੇ ਨੇ ਜਨਮ ਲਿਆ, ਰਾਜਾ ਕਹਿੰਦਾ, ਆਜੋ ਮਹਾਰਾਜ, ਜਨਮ ਲੈ ਲਿਆ ਬੱਚੇ ਨੇ। ਉਹ ਗਿਆ ਜਦੋਂ, ਉਹ ਬੱਚਾ ਬੋਲਿਆ, ਕਹਿੰਦਾ, ਧੰਨ ਹੈ ਬਿਕਰਮਾਜੀਤ, ਜਿਹਨੇ ਤੈਂ ਮੈਨੂੰ ਮਰਨ ਜੰਮਣ ਤੋਂ ਰਹਿਤ ਕਰਤਾ। ਉਹ ਕਹਿੰਦਾ, ਤੂੰ ਤਾਂ ਰਹਿਤ ਹੋ ਗਿਆ, ਮੈਨੂੰ ਐਂ ਦੱਸ ਮੈਂ ਰਾਜਾ ਕਿੱਥੋਂ ਬਣਿਆ ਬਿਕਰਮਾਜੀਤ? ਉਹ ਕਹਿੰਦਾ, ਜਿਹੜੇ ਤੇਰੇ ਸ਼ਹਿਰ ਦੇ ਤੇਰੇ ਜੋਸ਼ੀ ਆ, ਉਹਦੀ ਕੁੜੀ ਦੱਸੂਗੀ ਪੰਡਤ ਦੀ। ਉਹ ਮੁੜ ਕੇ ਉੱਥੇ ਹੀ ਆ ਗਿਆ। ਔਰ ਉਹਨੂੰ ਪੰਡਤ ਨੂੰ ਕਹਿੰਦਾ, ਤੂੰ ਆਪਦੀ ਕੁੜੀ ਨੂੰ ਮੇਰੇ ਕੋਲੇ ਮਹਿਲਾਂ 'ਚ ਲੈ ਕੇ ਆਈਂ। ਉਹ ਕਹਿੰਦਾ, ਚੰਗਾ। ਉਹ ਭਾਈ ਜਦੋਂ ਮਹਿਲਾਂ 'ਚ ਲੈ ਕੇ ਵਗ ਗਏ, ਉਹ ਕਹਿਣ ਲੱਗਿਆ, ਕਹਿੰਦਾ, ਬੀਬਾ ਦੱਸ ਵੀ ਮੈਂ ਬਿਕਰਮਾਜੀਤ ਰਾਜਾ ਕਿੱਥੋਂ ਬਣ ਗਿਆ? ਉਹ ਕਹਿੰਦੀ, ਮਹਾਰਾਜ, ਪਿਛਲੇ ਜਨਮ ਵਿੱਚ ਤੁਸੀਂ ਚਾਰ ਸਾਧ ਤੀਗੇ। ਅੱਛਾ। ਅਖੇ ਪਿਛਲੇ ਜਨਮ 'ਚ ਵੀ ਮੈਂ ਕੰਨਿਆ ਤੀ, ਮੈਂ ਜੋ ਚੱਕੀ ਝੋਂਦੀ, ਮੇਰਾ ਇਹ ਨੇਮ ਤੀ, ਮੈਂ ਇੱਕ ਮੁੱਠੀ ਆਟੇ ਦੀ ਘੜੇ 'ਚ ਪਾ ਦਿੰਦੀ। ਕਹਿੰਦੀ, ਮੁੱਠੀ ਮੁੱਠੀ ਨਾਲ ਘੜਾ ਭਰ ਗਿਆ। ਕਹਿੰਦੀ, ਤੁਸੀਂ ਸ਼ਹਿਰ 'ਚ ਵਗ ਗਏ, ਤੁਹਾਨੂੰ ਚਾਰਾਂ ਸਾਧਾਂ ਨੂੰ ਕਿਸੇ ਨੇ ਖੈਰ ਨਾ ਪਾਈ। ਜਦੋਂ ਨਾ ਖੈਰ ਪਾਈ ਤੇ ਤੁਸੀਂ ਇਹ ਕਿ ਬਾਅਦ ਉਹਨਾਂ ਨੂੰ ਬਦਅਸੀਸ ਦਿੰਦੇ ਹੋਏ ਬਾਹਰ ਨੂੰ ਆਏ। ਕਹਿੰਦੀ, ਮੈਂ ਦੇਖਿਆ, ਸਾਡਾ, ਕਹਿੰਦੀ, ਘਰ ਬਾਹਰ ਬਾਹਰ ਸੀ ਵੀ ਸਾਧ ਤਾਂ ਭੁੱਖੇ ਜਾਂਦੇ ਨੇ। ਕਹਿੰਦੀ, ਮੈਂ ਤੁਹਾਨੂੰ ਸੱਦ ਲਿਆ, ਮੈਂ ਤੁਹਾਨੂੰ ਉਹ ਘੜੇ ਦਾ ਆਟਾ ਦੇਤਾ, ਤੁਸੀਂ ਰੋਟੀਆਂ ਲਾਹ ਲਈਆਂ। ਰੋਟੀਆਂ ਲਾਹ ਕੇ ਜਦੋਂ ਕਹਿੰਦੀ ਖਾਣ ਲੱਗ ਗਏ, ਕਹਿੰਦੀ ਇੰਨੇ ਪਰਮਾਤਮਾ ਸਾਧ ਦਾ ਰੂਪ ਧਾਰ ਕੇ ਆ ਗਿਆ। ਉਹ ਕਹਿੰਦਾ ਵੀ ਮੈਨੂੰ ਰੋਟੀ ਦੇ ਦਿਓ। ਕਹਿੰਦੀ ਇੱਕ ਕਹਿੰਦਾ, ਮੈਂ ਕੀ ਸੁਆਹ ਖਾਊਂ? ਕਹਿੰਦਾ ਤੂੰ ਜਿਹੜਾ ਕਹਿੰਦੀ ਸੁਆਹ ਖਾਂਦਾ ਦੇਖ ਕੇ ਆਇਆ ਨਾ, ਉਹ ਸਾਧ ਨੇ ਮਹਾਰਾਜ ਨੂੰ ਕਿਹਾ ਤੀ, ਕਹਿੰਦਾ ਮੈਂ ਕੀ ਸੁਆਹ ਖਾਊਂ ਜੇ ਤੈਨੂੰ ਰੋਟੀ ਦੇਤੀ।
ਠੀਕ ਹੈ।
ਅੱਛਾ, ਕਹਿੰਦੀ ਫਿਰ ਜਦੋਂ ਦੂਜੇ ਨੂੰ ਕਿਹਾ, ਸਾਧ ਮਹਾਤਮਾ ਬਣਿਆ ਹੋਇਆ ਸੀ ਪਰਮਾਤਮਾ, ਉਹ ਕਹਿੰਦਾ ਤੈਨੂੰ ਮੈਂ ਰੋਟੀ ਦੇ ਕੇ ਅੱਗ ਖਾਊਂ। ਕਹਿੰਦੀ ਉਹ ਤਾਂ ਦੇਖਿਆ ਜਿਹੜਾ ਉਹ ਅੱਗ ਖਾਂਦਾ ਸੀ, ਉਹ ਸਾਧ ਹੈ। ਤੇ ਫਿਰ ਅਖੇ ਇੱਕ ਨੂੰ ਜਦੋਂ ਉਹਨੇ ਕਿਹਾ ਰੋਟੀ ਦੇ ਦੇ, ਉਹ ਕਹਿੰਦਾ ਤੈਨੂੰ ਰੋਟੀ ਖਾ ਕੇ ਮੈਂ ਮਰਨਾ ਜੰਮਣ 'ਚ ਰਹੂੰ। ਕਹਿੰਦੀ ਉਹ ਮੁੰਡਾ ਤੀ ਜਿਹੜਾ ਤੈਨੂੰ ਕਹਿੰਦਾ ਤੀ ਵੀ ਤੈਂ ਮੈਨੂੰ ਮਰਨ ਜੰਮਣ ਤੋਂ ਬਚਾਤਾ, ਉਹ ਸਾਧ ਤੀ। ਕਹਿੰਦੀ ਤੈਂ ਫਿਰ ਅੱਧੀ ਰੋਟੀ ਦੇਤੀ ਵਿੱਚੋਂ ਉਹ ਸੰਤਾਂ ਨੂੰ। ਕਹਿੰਦੀ ਉਹਦੇ ਅਸ਼ੀਰਵਾਦ ਨਾਲ ਰਾਜਾ ਤੂੰ ਬਿਕਰਮਾਜੀਤ ਬਣਿਆ, ਉਹ ਸੰਤਾਂ ਦੇ ਨਾਲ।
ਕਹਿੰਦਾ, ਅੱਛਾ। ਕਹਿੰਦਾ, ਸਹੁਰੀਏ, ਫਿਰ ਤੂੰ ਮੈਨੂੰ ਕਾਹਨੂੰ ਭਕਾਉਣਾ ਤੀ, ਪਹਿਲਾਂ ਹੀ ਦੱਸ ਦਿੰਦੀ। ਉਹ ਕਹਿੰਦੀ, ਰਾਜਾ, ਜੇ ਮੈਂ ਪਹਿਲਾਂ ਦੱਸ ਦਿੰਦੀ, ਤੈਨੂੰ ਯਕੀਨ ਨਹੀਂ ਸੀ ਆਉਣਾ। ਤੇ ਕਹਿੰਦੀ, ਹੁਣ ਤੂੰ ਅੱਖੀਂ ਦੇਖ ਆਇਆ। ਜਿਹਨੇ ਕਿਹਾ ਸੀ ਮੈਂ ਕੀ ਸੁਆਹ ਖਾਵਾਂ, ਕਹਿੰਦੀ, ਉਹ ਤਾਂ ਸੁਆਹ ਖਾਂਦਾ ਵੀ ਦੇਖ ਲਿਆ। ਜਿਹਨੇ ਕਿਹਾ ਸੀ ਕਿ ਮੈਂ ਰੋਟੀ ਦੇ ਕੇ ਅੱਗ ਖਾਊਂ, ਕਹਿੰਦੀ, ਉਹ ਤਾਂ ਦੇਖ ਲਿਆ। ਕਹਿੰਦਾ, ਹਾਂ। ਕਹਿੰਦਾ, ਫਿਰ ਜਿਹੜਾ ਕਹਿੰਦਾ ਸੀਗਾ ਵੀ ਤੈਂ ਮੈਨੂੰ ਮਰਨ ਜੰਮਣ ਤੋਂ ਬਚਾ ਤਾ, ਕਹਿੰਦੀ, ਉਹ ਮੁੰਡਾ ਹੈ। ਤੈਂ ਅੱਧੀ ਰੋਟੀ 'ਚ ਰੋਟੀ ਦਿੱਤੀ ਹੈ ਪਰਮਾਤਮਾ ਨੂੰ, ਤੈਨੂੰ ਉਸ ਨੇ ਉਹਦੇ ਆਸ਼ੀਰਵਾਦ ਨਾਲ ਤੂੰ ਬਿਕਰਮਾਜੀਤ ਰਾਜਾ ਬਣਿਆ। ਤੇ ਕਹਿੰਦੀ, ਆਹ ਗੱਲ ਹੈ। ਹੁਣ ਵੀ ਇਹੀ ਹੈ ਵੀ ਜੇ ਕੋਈ ਸਾਧ ਸੰਤ ਕਿਸੇ ਦੇ ਬਾਰ 'ਚ ਆ ਗਿਆ, ਉਹਨੂੰ ਰੁੱਖਾ ਨਾ ਬੋਲੋ। ਜੇ ਰੋਟੀ ਪੱਕਦੀ ਹੈ ਦੇ ਦਿਓ, ਨਹੀਂ ਕਹਿ ਦਿਓ, ਬਾਬਾ ਗਾਹਾਂ ਹੋ ਜਾ। ਪਤਾ ਹੀ ਨਹੀਂ ਹੁੰਦਾ ਪਰਮਾਤਮਾ ਕਿਹੜੇ ਰੂਪ ਦੇ ਵਿੱਚ ਫਿਰਦਾ ਹੁੰਦਾ, ਕਿਸੇ ਨੂੰ ਤਾਰਨਾ ਹੁੰਦਾ। ਤੇ ਉੱਥੋਂ ਵਿਕਰਮਾਜੀਤ ਨੂੰ ਫਿਰ ਸਾਰੀ ਗੱਲ ਦਾ ਚਾਨਣ ਹੋ ਗਿਆ ਵੀ ਜੇ ਮੈਂ ਦਾਨ ਕਰਿਆ ਤਾਂ ਮੈਂ ਇੱਥੇ ਪਹੁੰਚਿਆ। ਹਾਂਜੀ, ਇਹਦੇ ਵਿੱਚ ਇਹੀ ਹੈ, ਦੇਖੋ ਕੋਈ ਸਾਧ ਸੰਤ ਹੈ, ਪਿੰਡ 'ਚ ਫਿਰਦਾ ਹੁੰਦਾ ਹੈ, ਬਹੁਤ ਉਹਨੂੰ ਆਦਤ ਹੁੰਦੀ ਹੈ, ਸੀਰੀ ਰਲ ਜਾਗਾ, ਨੁੱਗੇ ਵਰਗਾ ਪਿਆ, ਮੰਗ ਕੇ ਖਾਂਦਾ, ਤੇਰੇ ਟੁੱਟੇ ਨੇ, ਤੇਰੇ ਹੱਥ ਪੈਰ ਲੱਗੇ ਨੇ, ਰੁੱਖਾ ਨਾ ਬੋਲੋ। ਉਹਨੂੰ ਨਹੀਂ ਕੁਛ ਦੇਣਾ, ਉਹਨੂੰ ਕਹੋ, ਮਹਾਰਾਜ ਗਾਹਾਂ ਹੋ ਜਾਓ, ਹਜੇ ਰੋਟੀ ਪੱਕੀ ਨਹੀਂ। ਪਿਆਰ ਨਾਲ ਗਾਹਾਂ ਕਰ ਦਿਓ। ਪਤਾ ਹੀ ਨਹੀਂ ਹੁੰਦਾ ਵੀ ਪਰਮਾਤਮਾ ਜਿਹੜਾ ਇਹ ਬਹੁਤ ਰੂਪ ਦੇ ਵਿੱਚ ਬੰਦਿਆਂ ਕੋਲੇ ਆਉਂਦਾ ਹੁੰਦਾ, ਕਈ ਨੂੰ ਤਾਰਨਾ ਹੁੰਦਾ, ਕਈਆਂ ਨੂੰ ਡੋਬਣਾ ਹੁੰਦਾ। ਕਈ ਬੰਦੇ ਰੁੱਖੇ ਹੁੰਦੇ ਨੇ ਜ਼ਬਾਨ ਦੇ, ਉਹ ਵੀ ਸਾਧ ਸੰਤ ਨਾਲ ਸਿੱਤਰੋ ਸਿੱਤਰੀ, ਤੂੰ ਸੀਰੀ ਰਲ ਜਾ, ਐਂ ਖਾਂਦਾ ਫਿਰਦਾ ਵਿਹਲਾ, ਸ਼ਰਾਬਾਂ ਪੀਂਦਾ, ਮੀਟ ਖਾਂਦਾ। ਹਾਂ ਵੀ ਜੇ ਦਾਨ ਕਰਨਾ ਹੈ ਤਾਂ ਭੋਜਨ ਦਾਨ ਕਰ ਦਿਓ, ਕਿਸੇ ਨੂੰ ਮਾਇਆ ਦਾਨ ਨਾ ਕਰੋ। ਮਾਇਆ ਨਾਲ ਬੰਦਾ 100 ਅਪਰਾਧ ਕਰ ਸਕਦਾ, ਦਾਰੂ ਵੀ ਪੀ ਸਕਦਾ, ਉਹ ਮੀਟ ਲੈ ਕੇ ਵੀ ਖਾ ਸਕਦਾ। ਉਹਨੂੰ ਪ੍ਰਸਾਦਾ ਛਕਾ ਦਿਓ, ਚਾਹੇ ਉਹਨੂੰ ਕੱਪੜਾ ਦੇ ਦਿਓ ਪਹਿਨਣ ਨੂੰ, ਚਲੋ ਪਾ ਲੂਗਾ। ਵੀ ਇਹੋ ਜਿਹਾ ਦਾਨ ਕਰੋ, ਉਹ ਦਾਨ ਨਾ ਕਰੋ ਜਿਹੜੇ ਦਾਨ ਦੇ ਨਾਲ ਤੁਹਾਨੂੰ ਆਪ ਨੂੰ ਵੀ ਦੁੱਖ ਮਿਲ ਜੇ। ਸੁੱਖ ਵਾਲਾ ਦਾਨ ਕਰੋ, ਕੱਪੜਾ ਦੇ ਦਿਓ ਭੁੱਖੇ ਨੂੰ, ਭੋਜਨ ਰੋਟੀ ਖਵਾ ਦਿਓ, ਸਭ ਤੋਂ ਵੱਡਾ ਦਾਨ ਇਹ ਹੈ। ਪੈਸੇ ਨਾ ਦਿਓ ਕਿਸੇ ਨੂੰ ਕਦੇ ਵਾਸਤੇ। ਪੈਸੇ ਨਾਲ ਬੰਦਾ 100 ਅਪਰਾਧ ਕਰ ਸਕਦਾ। ਜਦੋਂ ਪੈਸੇ ਦੇ ਤੇ ਉਹ 100 ਕੁਛ ਉਹਦੇ ਹੱਥ ਦੇ ਵਿੱਚ ਮਾਇਆ ਆ ਗਈ, ਉਹ ਮਨ ਚਾਹੇ ਕਰ ਸਕਦਾ ਵੀ ਕਦੇ ਵਾਸਤੇ ਹੈ ਵੀ ਜੇ ਕੋਈ ਸੰਤ ਮਹਾਤਮਾ ਕਿਸੇ ਗਲੀ 'ਚ ਘਰੇ ਆਉਂਦਾ, ਉਹਨੂੰ ਪਿਆਰ ਨਾਲ ਬੁਲਾਓ, ਉਹਨੂੰ ਪਿਆਰ ਨਾਲ ਕਹੋ, ਬਾਬਾ ਜੀ, ਅਜੇ ਪ੍ਰਸਾਦੇ ਪੱਕੇ ਨਹੀਂ, ਤੁਸੀਂ ਮੁੜ ਕੇ ਗੇੜਾ ਮਾਰ ਲਿਓ। ਮੁੜ ਕੇ ਕਿਹੜਾ ਆਉਂਦਾ ਹੁੰਦਾ, ਜਦੋਂ ਸਾਧ ਤਾਂ ਤੁਰ ਗਿਆ ਗਾਂਹ, ਉਹਦਾ ਤੁਰ ਹੀ ਜਾਂਦਾ ਹੁੰਦਾ। ਤੇ ਇਸ ਕਰਕੇ ਵੀ ਸਾਰਿਆਂ ਨੂੰ ਇਹੀ ਬੇਨਤੀ ਹੈ, ਪਿਆਰ ਪ੍ਰੇਮ ਦੇ ਨਾਲ ਸਾਧ ਸੰਤ ਹੈ, ਕੋਈ ਵੀ ਬੰਦਾ ਹੈ, ਪਿਆਰ ਦੇ ਨਾਲ ਬੋਲੋ। ਸਭ ਤੋਂ ਵੱਡਾ ਪਿਆਰ ਮੁਹੱਬਤ, ਰੱਬ ਹੈ ਜਿਹੜਾ, ਉਹ ਪਿਆਰ ਵਿੱਚ ਹੀ ਵੱਸਦਾ ਹੈ। ਤੇ ਉਹ ਕ੍ਰੋਧ ਹੰਕਾਰੀਆਂ ਕੋਲੇ ਤਾਂ ਬਿਲਕੁਲ ਉਹਦਾ ਵਾਸਾ ਹੀ ਨਹੀਂ ਹੁੰਦਾ। ਕਿਉਂ? ਇਹ ਕੁਦਰਤ ਨੇ ਉਸੂਲ ਬਣਾਇਆ ਵਾ ਵੀ ਇਹ ਮਾਲਕ ਦੇ ਰੰਗ ਨੇ, ਇਹ ਬੰਦੇ ਨੂੰ ਬੜਾ ਛੇਤੀ ਉੱਚਾ ਲੰਘਾ ਸਕਦਾ, ਬਹੁਤ ਨੀਵਾਂ ਕਰ ਸਕਦਾ। ਮਾਲਕ ਦੇ ਹੱਥ ਦੇ ਵਿੱਚ ਪਾਵਰ ਹੈ, ਪਤਾ ਹੀ ਨਹੀਂ ਹੁੰਦਾ ਮਾਲਕ ਕਿਹੜੇ ਵੇਲੇ ਕਿਸੇ ਨੂੰ ਕਿਹੋ ਜਿਹੇ ਰੂਪ 'ਚ ਆ ਕੇ ਤਾਰ ਜੇ। ਤੇ ਗਲਤ ਬੋਲਿਆ ਉਹ ਦੁੱਖ ਦੇ ਜੇ। ਕਿਉਂ ਸਿਆਣਿਆਂ ਨੇ ਕਿਹਾ ਵੀ ਮਾਇਆ ਗੁਜਰਾਨ ਹੈ, ਔਰਤ ਮਾਨ ਹੈ, ਪੁੱਤਰ ਨਿਸ਼ਾਨ ਹੈ। ਇਹ ਕਰਮਾਂ ਵਾਲੇ ਨੂੰ ਮਿਲਦੀ ਹੈ ਇਹ ਚੀਜ਼ ਇੰਨੀਆਂ। ਪੁੱਤਰ ਤੋਂ ਬਿਨਾਂ ਕੁਛ ਨਹੀਂ ਬਣਦਾ। ਜਿਹੜੀ ਔਰਤ ਹੈ, ਇਹ ਵੀ ਇੱਕ ਮਾਨ ਹੈ ਬੰਦੇ ਦਾ। ਮਾਇਆ ਇਹ ਗੁਜਰਾਨ ਹੈ, ਇਹ ਤੋਂ ਬਿਨਾਂ ਕੁਛ ਨਹੀਂ ਚੱਲਦਾ। ਪਰ ਇਹ ਸਾਰੇ ਵੀ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਹੀ ਕਿਸੇ ਭਰਾ ਨੂੰ ਵੀ ਪਿੰਡ 'ਚ ਵੀ ਗੱਲ ਕਰਨੀ ਹੈ, ਜੇ ਕੋਈ ਦੁਖੀ ਬੰਦਾ ਹੈ, ਉਹਨੂੰ ਦੇਖ ਕੇ ਉਹਦੇ ਦੁੱਖ ਦੇ ਥਾਂ 'ਚ ਹੱਥ ਨਾ ਲਾਓ, ਪਤਾ ਨਹੀਂ ਉਹ ਕਿਸੇ ਟਾਈਮ ਆਪ ਨੂੰ ਵੀ ਭਰਨਾ ਪੈ ਜਾਂਦਾ ਹੁੰਦਾ। ਹਾਂਜੀ, ਇਹੀ ਨੇ ਕੁ ਬੇਨਤੀ ਹੈ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।